ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲੋ ਜੀ, ਕੱਲ੍ਹ ਅਸੀਂ ਲਿਆਏ ਸੀਗੇ ਕਣਕ ਦਾ ਬੀਜ, ਤੁਹਾਨੂੰ ਦਿਖਾਉਂਦਾ ਕਿਹੜਾ ਲਿਆਂਦਾ ਅਸੀਂ। ਤੇ ਆਹ ਲਿਆਂਦਾ ਬੀਜ ਅਸੀਂ ਅੱਠ ਸੌ ਉਣਹੱਤਰ, ਪੰਤਾਲੀ ਕਿਲੋ ਦੀ ਬੋਰੀ ਹੈ ਤੇ ਬਾਕੀ ਸਾਰਾ ਕੁਛ ਆ ਗਿਆ। ਪਤਾ ਨਹੀਂ ਇਹਨੇ ਮੈਨੂੰ ਬਾਰੇ ਇਹਦੇ ਬਾਰੇ ਕਿਆ ਕੁਛ ਲਿਖਿਆ ਵਾ, ਮੈਨੂੰ ਨਹੀਂ ਪਤਾ। ਬੀਜ ਹੈਗਾ ਹੱਲ ਆਪਣਾ ਤੇ ਪੰਤਾਲੀ ਕਿਲੋ ਇਹ ਹੈ। ਇਹ ਯੂਨੀਵਰਸਿਟੀ ਚੋਂ ਤਿਆਰ ਹੋ ਕੇ ਆਉਂਦੇ ਹੁੰਦੇ ਆ। ਆਹ ਲਓ। ਤੇ ਆਪਾਂ ਨੇ ਤਿੰਨ ਥੈਲੇ ਲਿਆਉਂਦੇ ਤਿੰਨੇ ਖੇਤਾਂ ਵਾਸਤੇ। ਦੋ ਥੈਲੇ ਆਪਣੇ ਪਪੂਲਰ ਵਾਲੇ ਬੂਟੇ 'ਚ ਲੱਗ ਜਾਣਾ ਤੇ ਇੱਕ ਥੈਲਾ ਆਪਣਾ ਪਿੰਡ ਲੱਗ ਜਾਣਾ। ਕਹਿੰਦਾ ਪਪੂਲਰਾਂ 'ਚ ਥੋੜ੍ਹੀ ਜਿਹੀ ਜ਼ਿਆਦਾ ਕਣਕ ਲੱਗ ਜਾਂਦੀ ਬੀਜਣ ਨੂੰ, ਫਿਰ ਸਾਈਡਾਂ ਸੁੱਡਾਂ ਪਾ ਖਿਲਾਰ ਕੇ। ਨਾ ਤਾਂ ਉੱਤੇ ਸੁਪਰ ਸੀਡਰ ਚੱਲਦਾ ਹੈ, ਉੱਤੇ ਸਿਰਫ ਹੱਥਾਂ ਨਾਲ ਬੀਜ ਹੁੰਦੀ ਹੈ ਤਾਂ ਨਾ ਕਣਕ। ਤੇ ਚੱਲੀਏ ਹੁਣ ਮੋਟਰ ਪਰ। ਲਓ ਜੀ, ਮੋਟਰ 'ਤੇ ਪਹੁੰਚ ਗਏ।
ਜੇ ਉੱਪਰ ਵੀ ਸਾਫ਼ ਕਰਤੀ ਤੇਰੀ।
ਅੱਛਾ ਜੀ।
ਆ ਬੰਬ ਨਾਲੇ ਮੈਨੂੰ ਚੰਗੇ ਦੇ ਗਏ, ਉਹ ਪਿਆ ਤੁਹਾਡੇ ਬੰਬ।
ਕਿਆ ਹੋ ਗਿਆ?
ਹਾਂ, ਕਿਆ ਹੋ ਗਿਆ? ਉੱਪਰ ਮੇਰਾ ਬਣਾ ਕੇ ਗਏ।
ਚੱਲੇ ਨਹੀਂ ਹੈਗੇ,
ਲੈ।
ਹੁਣ ਚਲਾ ਲੈਂਦੇ। ਲਿਆਓ ਸਿੰਖਾ ਨੱਬੀ ਨਾ। ਸਲਾਬੇ ਤੇ ਕਿਆ ਤਾ ਸਲਾਬੇ ਤੇ ਉਦੋਂ ਲਿਆ ਲਿਆ ਸਿੰਖਾ ਡੱਬੀ ਲਿਆ, ਚਲਾ ਕੇ ਦੇਖੀ, ਚਲਾ ਕੇ ਦੇਖੀਏ ਸਿੰਖਾ ਡੱਬੀ।
ਲਿਆਉਂਦਾ ਖਾਤਾ ਜਾਂ ਮੈਂ ਰੋਟੀ ਰੱਖ ਦਿੰਦਾ।
ਤੇ ਜਾਨੂੰ ਤੁਹਾਨੂੰ ਦਿਖਾ ਰਿਹਾ ਮੈਂ ਇੱਧਰ। ਤੇ ਉੱਥੇ ਤੇ ਰੇਹ ਲਿਆਉਂਦਾ ਤਾਂ ਅੰਕਲ ਨੇ, ਤੇ ਇਹਨਾਂ 'ਚ ਪਾਵਾਂਗੇ ਕਿਆਰੀਆਂ 'ਚ। ਪਿਛਲੇ ਪਾਸੇ ਕੀ ਕਰਤਾ? ਅੱਛਾ, ਇੱਧਰ ਸਫਾਈ ਹੀ ਕਰਤੀ। ਤੇ ਲੋ ਬਈ, ਪਿਛਲੇ ਖੇਤ 'ਚ ਵੀ ਸਾਡੇ ਸਾਗ ਆਉਣ ਲੱਗ ਗਿਆ ਬੂਟਿਆਂ 'ਚ ਆਪਣੇ ਆਪ ਆਰਗੈਨਿਕ। ਇਹ 'ਚ ਸਰੋਂ ਤਾਂ ਨਹੀਂ, ਇਹ 'ਚ ਕਣਕ ਸੀਗੀ, ਸਰੋਂ ਥੱਲੇ ਵਾਲੇ ਖੇਤ 'ਚ ਸੀ, ਪਤਾ ਨਹੀਂ ਉੱਪਰ ਵਾਲੇ ਖੇਤ 'ਚ ਸੀ। ਅੰਕਲ, ਉੱਪਰ ਵਾਲੇ ਖੇਤ 'ਚ ਸਰੋਂ ਦੀ ਹੈ ਨਾ? ਉੱਪਰ ਵਾਲੇ ਖੇਤ 'ਚ ਸਰੋਂ ਦੀ ਹੈ ਨਾ?
ਨਹੀਂ ਰਾਇਆ ਤਾਂ ਵੀਰੇ
ਨਾ ਨਾ, ਉੱਪ- ਉੱਪਰ ਵਾਲੇ ਖੇਤ 'ਚ ਕਿਆ ਬੀਜਿਆ ਵਾ ਤਾਂ ਆਪਾਂ ਨੇ? ਕਣਕ।
ਰਾਏ ਦੇ ਕਣਕ ਤੇ ਕਣਕ ਚ ਰਾਇਆ ਦਾ।
ਉਹ ਬਾਹਰ ਆਓ, ਬਾਹਰ ਪੁੱਛਦਾ। ਉੱਪਰ ਵਾਲੇ ਖੇਤ 'ਚ ਤਾਂ ਆਪਾਂ ਨੇ ਕਣਕ ਬੀਜੀ ਤੀ।
ਹਾਂਜੀ, ਇਹ ਗਏ ਕਣਕ ਤੇ।
ਉੱਪਰ ਵਾਲੇ 'ਚ ਹੈ ਨਾ?
ਹਾਂਜੀ, ਉਹ ਰਾਇਆ।
ਤੇ ਉੱਪਰ ਨਿਕਲੇ ਹੀ ਸਰੋਂ।
ਉਹ ਸਰੋਂ ਨਹੀਂ, ਰਾਇਆ ਜਿਹੜਾ ਕਣਕ 'ਚ ਜੰਮ ਜਾਂਦਾ, ਜਿੱਕਣ ਸਾਗ ਤੋੜ ਕੇ ਆਪਣਾ ਸਾਗ ਵਿੱਚ ਹੋਵੇ ਨਾ, ਰਾਏ ਦਾ ਉਹ ਰਾਇਆ ਜੰਮਿਆ ਹੋਇਆ।
ਨਾ। ਹਾਂਜੀ। ਲੈ ਲਾਓ ਰੀ ਅੱਗ, ਦਿਖਾਓ।
ਹਮ, ਚੱਲਣਾ ਹੀ ਨਹੀਂ ਨਾ।
ਖਾ ਤਾਂ ਚੱਲਣਾ।
ਦੇਖ ਲੈ।
ਮੈਂ ਲਾਵਾਂ? ਨਹੀਂ
ਮੈਂ ਕਦੇ ਕਰਦਾ ਨਾ।
ਲੈ।
ਲੱਗੀ ਨਹੀਂ, ਮੈਂ ਲਾਉਂਦਾ ਲਿਆ। ਲੱਗੀ ਵੀ ਆ ਕਿ ਨਹੀਂ? ਨਹੀਂ ਨਹੀਂ ਹੈ ਨਹੀਂ। ਅੰਬ ਤਾਂ ਸਾਡੇ ਫਿੱਸੇ ਪੁਰਾਣੇ ਪਿਛਲੇ ਸਾਲ ਦੇ ਪਏ ਤੇ ਨਾ ਇਹ।
ਤੇਰੇ ਪਾਸ ਤੇਰੇ ਕੋਲ ਨਹੀਂ ਤੇ
ਹਾਂਜੀ, ਪਿਛਲੇ ਸਾਲ ਦੇ ਬਚੇ ਵੇ ਤੇ।
ਉੱਪਰ ਤੇ ਵੀ ਯਾਰ ਤੇਰੇ ਸਾਰੇ ਨੂੰ ਸੁੰਬਰ ਕੇ ਐਨ ਕਰਕੇ ਇਕੱਠਾ ਇਕੱਠਾ ਮੈਂ ਬਾਅਦ ਚ ਚੱਕ ਲਓ ਗਿੱਲੇ ਤੇ ਉਹ।
ਅੱਛਾ ਜੀ, ਚਾਹ ਕਰ ਲਓ ਗਰਮ, ਪੀਏ ਘੁੱਟ ਘੁੱਟ।
ਲਓ ਜੀ, ਨਾਲੇ ਕਹਾਂ ਦਿਵਾਲੀ ਦੇ ਕੱਲ ਨੂੰ ਮੁਬਾਰਕਾਂ।
ਕੱਲ੍ਹ ਨੂੰ ਥੋੜੀ ਆ, ਪਰਸੋਂ ਨੂੰ।
ਅਸੀਂ ਤੇ ਕੱਲ ਨੂੰ ਮਨਾਉਣੀ ਹੈ ਭਾਈ ਵੀਹ ਦੀ, ਅਸੀਂ ਤੇ ਫਿਰ ਉਹ ਭਾਈ ਆਏ ਕਰਿਆ ਕਰ
ਗੱਲ ਵੀਹ ਦੀ ਦੀਵਾਲੀ ਥੋੜੀ ਆ। ਉਹ ਨਹੀਂ ਨਹੀਂ, ਇੱਕੀ ਦੀ ਬਾਈ। ਆਂਗਾ ਬਾਈਆਂ ਨੂੰ ਪੁੱਛ ਲੈ ਕਹ ਬਾਈ ਦੱਸਿਓ ਦੀਵਾਲੀ ਕਦ ਦੀ।
ਨਾ ਮੈਂ ਕਰਦੀ ਦੱਸਾਂ, ਮੈਂ ਕਿਹਾ ਮੈਂ ਨਹੀਂ ਪੁੱਛਣਾ ਕਿਸੇ ਕਿਸੇ ਕੋ।
ਮੈਂ ਪੁੱਛ ਲੈਂਦਾ, ਚੱਲ ਬਾਈ ਦੱਸਿਓ ਵੀਹ ਦੀ ਦੀਵਾਲੀ ਕਿ ਇੱਕੀ ਦੀ? ਵੈਸੇ ਆਪਣੇ ਕੈਲੰਡਰ 'ਚ ਇੱਕੀ ਦੀ ਲਿਖੀ ਵੀ ਆ।
ਬਾਬੇ ਗੁਰਦਾਸ ਸਿੰਘ ਵਾਲੇ ਪ੍ਰਬੀਨ ਜੀ ਹੈ ਬਾਬੇ ਗੁਰਦਾਸ।
ਕਿਹੜੇ 'ਚ? ਮੱਸਿਆ ਕਿੱਦਣ ਦੀ? ਇੱਕੀ ਦੀ ਮੱਸਿਆ ਹੈ। ਵੀ ਇੱਕੀ ਦੀ ਦੀਵਾਲੀ ਹੋਈ, ਮੱਸੇ ਵਾਲੇ ਦਿਨ ਦੀਵਾਲੀ ਹੁੰਦੀ ਹੈ।
ਲੈ ਤੇਰੀ ਯਾਰ, ਮੈਂ ਥੋੜ੍ਹਾ ਮੱਸੇ ਵਾਲੇ ਦਿਨ ਆਉਣੀ।
ਲੈ, ਮੱਸੇ ਵਾਲੇ ਦਿਨ ਹੁੰਦੀ ਹੈ ਸਾਡੀ ਤਾਂ ਬਈ ਪਰਸੋਂ ਨੂੰ।
ਮੇਰੀ ਦਿਵਾਲੀ ਤੇ ਕੱਲ੍ਹ ਨੂੰ ਕਿਤੇ
ਕੱਲ੍ਹ ਨੂੰ ਦਿਖਦੀ ਹੈ, ਮੈਨੂੰ ਦਿਖਾ ਕਿੱਥੇ ਦੀਵਾਲੀ ਦਿਖਦੀ ਹੈ।
ਤੇ ਪਰਸੋਂ ਦਿਖਦੀ ਆ।
ਹਾਂ, ਪਰਸੋਂ ਨੂੰ ਦਿਖੂਗੀ।
ਪਰਸੋਂ ਦਾ ਇਹ ਤਾਂ ਫੇਰ ਮੁੱਕਰਨਾ ਪਰਸੋਂ ਨੂੰ ਨਾਲੇ।
ਨਹੀਂ, ਮੈਂ ਨਹੀਂ ਮੁੱਕਰਦਾ।
ਹਾਂ, ਤੈਨੂੰ ਮੈਂ ਦੱਸਤੀ ਯਾਰ, ਫੇਰ ਕਹੂੰਗਾ ਵੀ ਫੇਰ ਮੇਰੀ ਲੜਾਈ ਹੋ ਜਾਣੀ ਤੇਰੇ ਨਾਲ।
ਨਾ ਆ ਬਈ ਲੋ ਜੀ, ਪਿੰਡ ਪਹੁੰਚ ਗਏ। ਪਿੰਡ ਕਿਹੜੀ ਮਸ਼ੀਨ ਲੱਗ ਗਈ ਅੰਕਲ?
ਉਹੀ ਉਹ ਉਹ ਜਿਹੜੀ ਉਹ ਇਕੱਠੀ ਕਰਦੀ ਹੁੰਦੀ।
ਪਰਾਲੀ ਇਕੱਠਾ ਬਣਾਉਂਦੀ ਜਿਹੜੀ।
ਹਾਂਜੀ ਹਾਂਜੀ ਹਾਂਜੀ।
ਤੇਲ ਮੁੱਕ ਗਿਆ, ਤੇਲ ਪਾਉਂਦੇ ਆ।
ਕੋਈ ਨਹੀਂ, ਪਾ ਲੈਣ ਦੇ ਫਿਰ, ਮੈਂ ਉਰੀ ਆ ਕੋਈ ਟੈਨਸ਼ਨ ਨਹੀਂ, ਜਾਓ ਜਿੱਥੇ ਜਾਣਾ, ਬੇਫਿਕਰ ਹੋ ਜਾ।
ਹੂੰ, ਕਿ ਬੰਦ ਹੋ ਗਈ? ਨਾ ਨਾ, ਮੈਂ ਤਾਂ ਗੁਰੂ ਘਰ ਹੀ ਜਾਣਾ ਸੀਗਾ।
ਕੋਈ ਨਹੀਂ, ਜਾਓ ਜਾਓ, ਗੁਰੂ ਘਰ ਜਾਣਾ ਕੋਈ ਗੱਲ ਨਹੀਂ।
ਹਾਂ,
ਬਹਿ ਜਾ ਥੋੜੇ, ਬਹਿ ਜਾ, ਉੱਥੇ ਨਹੀਂ ਜਾਈਦਾ ਹੁੰਦਾ ਉਹਦੇ ਨੇੜੇ।
ਉਹ ਲੱਗੇ ਹਲੇ ਲਾਉਣ। ਲਾ ਵੀ ਲੱਗ ਗਏ।
ਲੜਾਉਂਗਾ ਅੱਜ ਮੈਨੂੰ ਫੇਰ, ਅੱਜ ਮੈਂ ਖਰਖਰਾ ਫੇਰ ਸਰੀਰ।
ਹਾਂ, ਅੱਛਾ, ਸਾਡਾ ਲਾਣ ਜ਼ਿਆਦਾ ਇਕੱਠਾ ਜ਼ਿਆਦਾ ਬਣ ਗਿਆ ਨਾ। ਕਿੰਨੇ ਕੁ ਬਣ ਜੂ?
ਹੋਇਆ ਨਾ ਲੈਣ ਕਰ ਲਾ ਇਕੱਠਾ।
ਹਾਂ ਬਾਈ, ਆ ਕੇ ਚੱਲਦਾ।
ਇਕੱਠਾ ਤਾਂ ਜ਼ਿਆਦਾ ਇਕੱਠਾ ਵੀ ਕਰਨਾ ਪੈਣਾ।
ਕੋਈ ਨਹੀਂ, ਉਹ ਇਕੱਠਾ ਵੀ ਹੋ ਜਾਊਗਾ ਆ ਗਏ।
ਹੋ ਜਾਣਾ, ਹੋ ਜਾਣਾ, ਹੋ ਜਾਣਾ, ਹੋ ਜਾਣਾ, ਹੋ ਜਾਣਾ।
ਓਏ
ਘਰ ਜਾਣਾ
ਕਿਹਦੇ ਘਰ ਆ? ਕਿਆ ਕਰਨਾ?
ਮੈਂ ਨਾ ਰੋਟੀ ਪੀਣੀ।
ਕਿਆ ਪੀਣੀ ਆ?
ਰੋਟੀ।
ਅੰਕਲ ਦੇ ਫਰੂਟੀ ਇਹਨੂੰ।
ਰੋਟੀ ਹੁਣ ਪੁੱਤ ਮੇਰੇ ਵਾਸਤੇ ਹੈ ਨਹੀਂ ਉੱਥੇ ਸਾਡੇ, ਮੇਰੇ ਤਾਂ ਉੱਥੇ ਉੱਥੇ
ਆ ਹਰੀ ਜਿਹੀ ਫਰੂਟੀ ਦੇ ਦੇ।
ਦੇ ਦੇ ਰਹਿਣ ਦੇ।
ਨਹੀਂ ਆਪਣੀ।
ਸਾਡੇ ਦਾ ਐਕਸੀਡੈਂਟ ਹੋਏ ਵੇ ਆ ਫਿਰ ਉਹਦੇ ਨਾਲ।
ਹਾਂਜੀ ਹਾਂਜੀ, ਇਹ ਕਰਦੇ ਟਰੈਕਟਰ ਦੀ ਆਵਾਜ਼
ਉਸ ਬਾਅਦ ਏਰੀਆ ਸਾਰੀ ਸਾਰਾ ਹੀ
ਹੋ ਗਿਆ ਨਾ।
ਸਾਡੇ ਆਪ ਸਾਡਾ
ਦੇਖੀ ਇੱਕ ਮਿੰਟ।
ਸਾਡੇ ਫੇਰ ਹੈ ਇੱਧਰ ਜਾਵੇ
ਬਹੁਤ
ਹਾਂ ਅੰਕਲ ਠੀਕ ਹੈ ਜਗਾੜ? ਪੂਰੀਆਂ ਨੇ ਕੈੜੀਆਂ ਇਕੱਠਾ ਬਣਾਤੀਆਂ। ਲੈ ਬਾਈ, ਇੱਕ ਫਾਂਟ ਰਹਿ ਗਈ ਤੇ ਨਿਬੜ ਗਈ ਸਾਰੀ, ਮਾੜੀ ਮੋਟੀ ਰਹਿ ਗਈ। ਇਹ ਇਹ ਤੁਹਾਡੀ ਬਾਅਦ ਚੋਂ ਕਰ ਦੂੰਗਾ ਨਾ, ਇਕੱਠੀ ਕਰ ਲਓ, ਕੋਈ ਚੱਕਰ ਨਹੀਂ। ਕੋਈ ਮਸ਼ੀਨ ਦਾ ਲੱਗ ਗਈ, ਇਹ ਥੋੜੀ ਖਰਾਬ ਹੋ ਗਈ। ਤੇ ਇੱਧਰ ਅੰਕਲ ਨੂੰ ਵੀ ਛੱਡਿਆ ਮੈਂ ਉੱਥੇ। ਕਿਉਂ ਚੱਲ ਜੂ, ਚੱਲ ਜੂਗੇ ਫਿਰ?
ਅੱਛਾ। ਹਾਂ ਹਾਂ, ਮੇਰਾ
ਉਹ ਮੈਂ ਤਾਂ ਚੱਲ ਜਾਣਾ ਤਾਂ ਯਾਰ, ਲੱਕ ਬਹੁਤ ਦੁਖਣ ਲੱਗ ਗਿਆ, ਪਤਾ ਨਹੀਂ ਕਾਹ ਤੇ।
ਨਹੀਂ ਪੁੱਤ, ਮੈਂ ਤੈਨੂੰ ਕਹਿੰਦਾ ਕੁਛ ਲੱਕ ਦੁਖਦਾ ਤੇਰਾ ਦੁਖਦਾ।
ਉਹ ਅੱਜ ਸਵੇਰੇ ਪਤਾ ਕਿਆ ਹੋਇਆ, ਮੈਂ ਤੇ ਉਹ ਚੱਕ ਹੋ ਗਏ ਥੱਲੇ ਉਹਦੇ ਕਣਕ ਦੇ ਪੰਤਾਲੀ ਪੰਤਾਲੀ ਕਿਲੋ ਦੇ,
ਹਾਂ ਹਾਂ, ਆ ਲਾ ਲਾ। ਹਾਂ ਹਾਂ,
ਪੰਤਾਲੀ ਪੰਤਾਲੀ ਕਿਲੋ ਦੇ, ਉਹਦੇ ਕਰਕੇ ਕੰਮ ਹੋ ਗਿਆ।
ਅੱਛਾ,
ਮੈਂ ਚੱਲ ਦਵਾਈ ਲਿਆਵਾਂ ਹੁਣ।
ਫਿਰ ਤਾਂ ਕੀ ਗੱਲ ਆ, ਦਵਾਈ ਤੂੰ ਲਿਆ ਪੁੱਤ, ਤੂੰ ਐਂ ਕਰੀ, ਪਤਾ ਹੀ ਹੈ ਨਾ।
ਹੂੰ, ਕਿਉਂਕਿ ਆਰਾਮ ਨਾਲ ਚੱਲ ਜਿਓ ਹੁਣ। ਠੀਕ ਹੈ, ਠੀਕ ਠੀਕ ਠੀਕ
ਤੇ ਉਹਦੇ ਬਾਅਦ ਤੂੰ ਆਈ ਜਾਂ ਨਾ ਆਈ, ਰੋਟੀ ਨਹੀਂ ਵੀ ਲਿਆਉਣੀ ਤਾਂ ਵੀ ਨਹੀਂ, ਠੀਕ ਹੈ ਨਾ?
ਠੀਕ ਠੀਕ। ਉਹ ਨਾ ਨਾ, ਰੋਟੀ ਤਾਂ ਲਿਆ ਕੇ ਦਊਂਗਾ।
ਮੈਨੂੰ ਵਧੀਆ ਚਾਹੀਦਾ।
Okay okay. ਤੇ ਲੋ ਜੀ, ਘਰਾਂ ਪਹੁੰਚ ਗਏ। ਤੇ ਮੇਰੇ ਕੋਲ ਨਾ ਪਿਛਲੇ ਸਾਲ ਦੀਆਂ ਲੜੀਆਂ ਪਈਆਂ ਸੀਗੀਆਂ, ਤੇ ਮੈਂ ਕਿਹਾ ਘਰ ਸੁੰਨਾ ਕਾਹਨੂੰ ਛੱਡਣਾ, ਤੇ ਲੜੀਆਂ ਤਾਂ ਲਾਏ ਦਿੰਦੇ ਆ। ਤੇ ਮੁਰੇ ਮੁਰੇ ਲਾਤੀਆਂ ਮੈਂ ਉਰੇ। ਦੱਸਿਓ ਵੀ ਇਹ ਸੋਹਣੀਆਂ ਲੱਗਦੀਆਂ, ਤਾਰੇ ਜਿਹੀ ਵਾਲੀਆਂ। ਗਿਫਟ ਮਿਲੀ ਦੀ ਨਾ ਅੰਮੀ ਇਹ।
ਹਾਂ, ਇਹ ਠੀਕ ਹੈ।
ਹੂੰ, ਪੂਰੀਆਂ ਆ ਗਈਆਂ ਤਿੰਨ ਲੜੀਆਂ, ਇੱਕ ਆਏ, ਇੱਕ ਆਏ, ਇੱਕ ਉਹ।
ਕਿੰਨੇ ਦੀਆਂ ਤੀਆਂ ਇਹ? ਕਿੰਨੇ?
ਪੰਜ ਸਾਢੇ ਪੰਜ ਸੌ ਦੀ ਤੀ ਸ਼ਾਇਦ ਤਿੰਨ।
ਸਾਢੇ ਪੰਜ ਸੌ ਦੀ ਟੀ ਸ਼ਰਟ।
ਹਾਂਜੀ, ਬਿਜਲੀ ਵਾਲੇ ਨੂੰ ਕਿਹਾ ਤਾਂ ਕਿ ਉਹ ਉੱਥੇ ਦੋ ਜਿਹੜੇ ਲਾਈਟਾਂ ਰਹਿੰਦੀ ਉਹ ਵੀ ਲਾ ਜਾਂਦਾ, ਪਰ ਅੱਜ ਉਹਦਾ ਟਾਈਮ ਨਹੀਂ ਲੱਗਾ।
ਚੱਲ ਕੋਈ
ਉਦੋਂ ਫਿਰ ਹੋਰ ਵੀ ਬੁਲਾਈ ਜਾਂਦੇ ਨਾ।
ਕੋਈ ਨਾ, ਕੋਈ ਨਾ।
ਮੈਂ ਚਲੋ ਕੋਈ ਨਾ, ਅਸੀਂ ਆਪੇ ਲਾ ਦੇਣੀਆਂ ਆਹ ਜਿਹੜੀਆਂ ਹੈਗੀਆਂ।
ਇਹ ਤਾਂ ਹੈ।
ਤੇ ਹੁਣ ਰਾਤ ਨੂੰ ਦਿਖਾਵਾਂਗੇ ਤੁਹਾਨੂੰ ਲੱਗੀਆਂ ਵੀਆਂ। ਤੇ ਦੇਖਦਾ ਇੱਕ ਇੱਕ ਬੰਡਲ ਹੋਰ ਪਿਆ, ਸ਼ਾਇਦ ਉਹ ਉੱਪਰ ਘੁਮਾ ਦੇਵਾਂ, ਉਹ ਉੱਥੇ ਉੱਪਰ, ਉਹ ਵੀ ਸੋਹਣੀ ਲੱਗਣਗੀਆਂ। ਨਹੀਂ ਆਪਣਾ ਮੰਮੀ ਐਨ ਪੂਰਾ ਘਰ ਤਿਆਰ ਹੋ ਕੇ
ਹੂੰ, ਚੱਲ ਕੋਈ।
ਦੀਵਾਲੀ ਨੂੰ ਐਨ ਸਜਾਉਣਾ ਦਾ ਸੀ ਪੂਰਾ ਘਰ, ਐਨ ਲੰਬੀ ਲੰਬੀ ਲਮਕਾ ਦੇਣੀ ਤੇ ਐ ਮੂਹਰੇ ਨੂੰ।
ਤੇ ਦੇਖੀਏ ਹੁਣ ਉੱਪਰ ਵਾਲੀਆਂ। ਤੇ ਹੁਣ ਦੀਵਾਲੀ ਦਾ ਨਹੀਂ ਪਤਾ ਲੱਗਦਾ, ਦੀਵਾਲੀ ਅੱਜ ਨਾ ਦੀਵਾਲੀ ਕੱਲ੍ਹ ਨੂੰ ਹੈ ਕਿ ਪਰਸੋਂ ਨੂੰ ਹੈ।
ਨਾ ਬੰਦੀ ਛੋੜ ਦੀ ਇੱਕੀ ਦਾ ਹੈ।
ਕਈਆਂ ਨੇ ਹੈ ਕੀ ਤਾਂ ਕਈਆਂ ਨੇ ਕੱਲ੍ਹ ਨੂੰ ਹੀ ਮਨਾਉਣੀ ਆ।
ਉਹ ਫਿਰ ਜਿਹੜੇ ਮੱਸਿਆ ਕੱਲ ਨੂੰ ਪਰਸੋਂ ਨੂੰ ਖਤਮ।
ਹੁਣ ਹੈ ਮੱਸਿਆ ਬਈ ਪਰਸੋਂ ਨੂੰ ਹੈ, ਮੱਸਿਆ ਕੱਲ੍ਹ ਤੋਂ ਸ਼ੁਰੂ ਹੋ ਜਾਣੀ ਹੈ ਨਾ ਮੈਂ,
ਹਾਂ, ਕੱਲ ਸ਼ਾਮ ਤੋਂ ਸ਼ੁਰੂ ਹੋ ਕੇ ਪਰਸੋਂ ਸ਼ਾਮ ਤੱਕ।
ਪਰ ਕੱਲ੍ਹ ਨੂੰ ਸ਼ਾਮ ਤੋਂ ਸ਼ੁਰੂ ਹੋ ਕੇ ਪਰਸੋਂ ਸ਼ਾਮ ਤੱਕ ਹੈ।
ਆਪਣਾ ਤਾਂ ਬੰਦੀ ਛੋੜ ਦਿਵਸ ਇੱਕੀ ਦਾ ਏ।
ਇੱਕੀ ਦਾ ਜੀ। ਚਲੋ ਬਾਕੀ ਬਈ ਤੁਸੀਂ ਵੀ ਦੱਸਿਓ ਕਮੈਂਟਾਂ ਵਿੱਚ ਕਿ ਦੀਵਾਲੀ ਹੈ ਵੀਹ ਦੀ ਇੱਕੀ ਦੀ।
ਹੁਣ ਤਾਂ ਇੱਕੀ ਦੀ ਆ।
ਤੇ ਸਾਡੀ ਤਾਂ ਬਈ ਉਰੇ ਇੱਕੀ ਨੂੰ ਮਨਾਉਣੀ ਅਸੀਂ ਦੀਵਾਲੀ। ਤੁਹਾਡੇ ਵੱਲ ਦੱਸਿਓ ਬਈ ਕਿੰਨੀ ਨੂੰ ਮਨਾਉਣੀ ਹੈ। ਤਾਂ ਥੱਲੇ ਵਾਲੀ ਲੱਟਾਂ ਬਾਲ ਕੇ ਦਿਖਾ ਦੇਵਾਂ ਤੁਹਾਨੂੰ, ਆਹ ਵਾਲੀਆਂ ਤੇ ਇੱਧਰ ਵਾਲੀਆਂ। ਲੈ ਬਈ ਹੁਣ ਦੇਖੋ ਬਲ ਗਈਆਂ। ਤੇ ਬਾਕੀ ਚੱਲੀਏ ਹੁਣ ਮੋਟਰ ਵਾ, ਗੁੱਜਰ ਅੰਕਲ ਜੀ ਨੂੰ ਰੋਟੀ ਦੇ ਆਈਏ ਹਨੇਰੇ ਹੋਣ ਦੇ ਪਹਿਲਾਂ ਪਹਿਲਾਂ। ਤੇ ਲੋਈ ਪਹੁੰਚ ਗਏ ਮੋਟਰ ਪਰ।
ਆ ਤੈਨੂੰ ਪਤਾ ਉਹਨੂੰ ਕੀ ਸੁਣਾਇਆ ਜਿਹੜਾ ਮੈਂ ਉਹ ਮੰਨ ਗਿਆ, ਕਹਿੰਦਾ ਗੁੱਜਰ ਯਾਰ ਮੇਰੇ ਚੱਲਦੀਆਂ ਨਹੀਂ ਇਹ, ਤੂੰ ਹੀ ਕਹਿੰਦਾ ਮੈਂ ਚਲਾ ਕੇ ਦੇਖਦਾ ਘਰਾਂ।
ਹਾਂਜੀ ਹਾਂਜੀ, ਇਹ ਚੱਲਦੀਆਂ ਹੀ ਹੈ। ਹੂੰ, ਚਲ ਮੈਂ ਘਰ ਲੈ ਕੇ ਚਲਾ ਕੇ ਦੇ ਦਿੰਦਾ। ਅੰਕਲ ਕਹਿੰਦਾ ਮੋਟਰ ਵੀ ਕਾਹਨੂੰ ਸੁੰਨੀ ਛੱਡਣੀ
ਹੋਰ ਹੋਰ ਸੁਣਨੀ ਛੱਡਣੀ ਯਾਰ, ਬਾਈ ਨੇ ਤਾਂ ਆਉਣਾ ਹੀ ਆ ਸਾਡੇ ਨਹੀਂ ਯਾਰ, ਅਸੀਂ ਯਾਰ ਦਿਲ 'ਚ ਰੱਖਿਆ ਉਹ ਸਾਡਾ ਬਾਈ ਆਊਗਾ।
ਹੈ। ਹੂੰ
ਤੂੰ ਕਹਦੇ ਆਪਣਾ ਆਪਣੀ ਆਪਾਂ ਨੇ ਆਪਣੇ ਘਰ ਦੀ ਮਹਿਫਲ ਨਹੀਂ ਗਵਾਰਨੀ, ਠੀਕ ਹੈ।
ਹਾਂਜੀ।
ਸਾਡੀ ਮੋਟਰ ਉਦਾਂ ਹੀ ਹੋ ਰਹੂਗੀ ਜਿੰਨਾ ਅਗਰ ਦੇਖਦੇ ਤੇ ਬਈ ਉਦਾਂ ਹੀ ਉਹਦੇ ਉਹਦੇ ਉਹ ਯਾਰ ਦੁਨੀਆ ਹੀ ਜੇਲ੍ਹਾਂ 'ਚ ਬੈਠੀ ਹੈ ਨਾ,
ਹੂੰ ਹੂੰ ਚਲ ਆਪਣਾ ਕਿਹੜਾ ਗਲਤੀ ਹੈ।
ਉਹੀ ਤੇ ਗੱਲ ਆ।
ਹੂੰ, ਗੀਤਾ ਸੁਣਾ ਦੋ ਫਿਰ ਆਖਰ ਚ, ਦੱਸੋ ਸੁਣਾ ਦੋ ਘੈਂਟ ਜਿਹਾ ਜਿਹੜਾ ਅੱਜ ਚੱਲ ਦਿਨ ਚ ਤਾਂ ਉਹ ਮੈਨੂੰ ਅਲੱਗ ਸੁਣਾ ਦੋ।
ਕਿਹੜਾ ਸੁਣਨਾ ਕਿਹੜਾ?
ਸੁਰ ਲੈ ਬੱਬੂ ਮਾਨ ਜਿੱਡਾ। ਓ ਹੋ ਹੋ ਹੋ
ਉਹ ਸਹੁਰਿਆਂ ਤੋਂ ਗੇੜਾ ਲਾ ਕੇ ਆ ਗਈ ਨੀ ਮੈਂ ਜਾਜਣੇ, ਕੀਤੀ ਨਾਲ ਹਾਜਪੁਰ ਸਾਡੇ ਨਾਲ ਹਾਜਣੇ, ਜੀ ਤੋਂ ਬਗੈਰ ਤੂੰ ਨੀ ਬਚਦੀ ਹੁੰਦੀ ਨੀ, ਜੀ ਤੋਂ ਬਗੈਰ ਤੂੰ ਵੀ ਬਚਦੀ ਹੁੰਦੀ ਨੀ, ਪਰ ਫਿਰਦਾ ਪਰਾਉਣਾ ਬੜੇ ਚਿਰ ਦਾ ਨੀ ਮੁੰਡਾ ਕੱਲ ਦਾ, ਕੱਲ ਦਾ ਸ਼ਰਾਬੀ ਹੋਇਆ ਫਿਰਦਾ ਨੀ ਮੁੰਡਾ ਕੱਲ ਦਾ।
ਹੂੰ ਹੂੰ ਕੱਲ੍ਹ ਦਾ ਨਹੀਂ, ਦੁਪਹਿਰ ਦਾ।
ਹੋ ਮੈਂ ਵੀ ਸਹੁਰਿਆਂ ਨੂੰ ਤੁਰ ਜਾਣਾ ਕੱਲ ਨੂੰ, ਮਨ ਮੈਂ ਕਵੇ ਵਿਛੋੜੇ ਵਾਲੀ ਗੱਲ ਨੂੰ, ਮੈਂ ਵੀ ਸਹੁਰਿਆਂ ਨੂੰ ਤੁਰ ਜਾਣਾ ਕੱਲ ਨੂੰ, ਮਨ ਮੈਂ ਕਵੇ ਵਿਛੋੜੇ ਵਾਲੀ ਗੱਲ ਨੂੰ। ਹੋ ਨੀਰ ਅੱਖਾਂ ਜੋ ਹਮੇਸ਼ਾ ਰਹੂ ਕਰਦਾ ਵੇ ਮੁੰਡਾ ਕੱਲ ਦਾ, ਨੀ। ਕੱਲ ਦਾ ਸ਼ਰਾਬੀ ਹੋਇਆ ਫਿਰਦਾ ਨੀ ਮੁੰਡਾ ਕੱਲ ਦਾ।
Okay role.
Okay ਦੀ ਰਿਪੋਰਟ। ਕੋਈ ਗੱਲ ਨਹੀਂ, ਆਪਾਂ ਫੇਰ ਸੁਣਾਵਾਂਗੇ ਗੀਤ।
ਹਾਂਜੀ ਹਾਂਜੀ।
ਬਾਈ ਦੇ ਗੀਤ ਜੋੜੇ ਹੋਏ ਆ। ਮੈਂ ਮੈਂ ਕਹਿੰਦਾ ਗਾਏ ਹੋਏ ਗੀਤ ਨਹੀਂ ਗਾਉਂਦਾ ਹੁੰਦਾ, ਮੈਂ ਆਪਣਾ ਗਾਉਂਗਾ।
ਸਾਂਭ ਕੇ ਰੱਖੇ ਹੋਏ ਆ। ਹੂੰ।
ਕੱਲ ਨੂੰ ਤੈਨੂੰ ਬਾਈ ਦੇ ਗੀਤ ਮੈਂ ਲਿਖੇ ਹੋਏ ਆ, ਉਰੇ ਸੁਣਾਉਂਗਾ।
ਅੱਛਾ।
ਉਰੀ ਬੈਠ ਕੇ ਆਪਾਂ ਗਾਵਾਂਗੇ, ਫਿਰ ਤੂੰ ਵੀਡੀਓ ਬਣਾਈ ਵੀ ਕਿੱਦਾਂ ਦੇ ਗਾਉਂਦਾ, ਕਿੱਦਾਂ ਦੇ ਕਰਦਾ।
ਹੂੰ। ਕੱਲ ਲਗਾ ਬਾਈ, ਗੁੱਸਾ ਨਾ ਕਰਿਓਗਾ, ਅਸੀਂ ਗੀਤ ਗਾਉਂਦੇ ਆ।
ਜਿਹੜੇ ਵੀਡੀਓ ਤੋਂ ਦੇਖੋ ਨਾ ਨਾ ਗੁੱਸਾ ਕਾਹਦਾ ਕਰਨਾ ਬਾਈ ਆਦਾ।
ਨਹੀਂ ਕਈ ਬੰਦੇ। ਹੂੰ।
ਜੇ ਨਾ ਸਾਨੂੰ ਮਹਾਰਾਜ ਨੇ ਕੋਈ ਚੀਜ਼ ਦਿੱਤੀ ਆ, ਅਸੀਂ ਉਹਦੇ ਮਹਾਰਾਜ ਦੀ ਲਾਈਨ ਨੂੰ ਵਰਤ ਸਕਦੇ ਹਾਂ।
ਹਾਂਜੀ।
ਦੇਖੋ, ਅਸੀਂ ਕਿਸੇ ਦੇ ਗਾਏ ਹੋਏ ਨਹੀਂ ਗਾਉਂਦੇ ਹੁੰਦੇ। ਸਾਨੂੰ ਦਿਮਾਗ ਉਹ ਬਾਬਿਆਂ ਦੇ ਤੋਂ, ਪੀਰਾਂ ਨੇ, ਸਾਡੇ ਪੀਰ ਆ, ਜੇ ਅਸੀਂ ਉਹਨਾਂ ਦੀ ਮੰਨਤਾ ਕਰਦੇ ਨਾ, ਉਹ ਸਾਡੇ ਰਾਤ ਨੂੰ ਵੀ ਚੌਵੀ ਘੰਟੇ ਹਾਜ਼ਰ ਹੁੰਦੇ ਆ।
ਹੂੰ। ਹਾਂਜੀ। ਹਾਂਜੀ।
ਲੋਕ ਕਹਿੰਦੇ ਬੰਦਾ ਸੇਵਾ 'ਚ ਨਹੀਂ ਪੈਂਦਾ, ਅਸਲੀ ਘਰ ਆਪਣਾ ਨਹੀਂ ਹੈਗਾ ਇਹ।
ਅੱਛਾ। ਹਾਂਜੀ।
ਜੇ ਮੈਂ ਨਾ ਇਹ ਮੰਜੇ ਤੇ ਪੈਂਦਾ, ਚਾਹੇ ਮੈਂ ਆਪਣੇ ਘਰ ਤੇ, ਮੇਰੇ ਹੀ ਘਰ ਆ ਹੁਣ।
ਹਾਂਜੀ।
ਵੀਰੇ ਨੇ ਮੈਨੂੰ ਮੋਟਰ ਸ਼ੀਰਾ ਬਾਈ ਸੰਭਾਲ ਕੇ ਗਿਆ, ਉਹ ਨਾ ਉਹ ਕਹਿੰਦਾ ਸੀ ਘਰ ਤੇਰਾ, ਤੂੰ ਇਹਨੂੰ ਸਾਂਭ ਰੱਖ, ਘਰ ਮੇਰਾ ਇਹ। ਮੈਂ ਇਹਨੂੰ ਸਾਂਭਦਾ ਐਨ ਉੱਕਣਾ ਹੀ ਪਿਆ ਜਿੱਦਾਂ ਉਹ ਕਹਿ ਕੇ ਗਿਆ ਤਾ।
ਹੂੰ। ਹਾਂਜੀ।
ਆਪਾਂ ਕੰਮ ਕਰਦਾ, ਮੈਂ ਆਪਣੀ ਜ਼ਿੰਮੇਵਾਰੀ ਪਰ ਹੈ ਨਾ। ਜਿਹੜੇ ਲੋਕ ਡਾਊਟ ਕਰਦੇ ਆ ਵੀ ਹਾਂ ਬਈ ਆਏ ਆ ਬੋਆ ਛੋਆ, ਇੰਨੇ ਉਹਨਾਂ ਦੇ ਚੀਜ਼ਾਂ ਨਹੀਂ ਹੈਗੀਆਂ ਜਿੰਨੇ ਸਾਡੀ ਮੋਟਰ 'ਚ ਸਫਾਈ ਆ।
ਜੁੰਮੇ। ਹਾਂਜੀ।
ਉਹਨਾਂ ਨੇ ਉਰੇ ਆ ਕੇ ਕਿਸੇ ਬੰਦੇ ਨੂੰ ਦੇਖਿਆ ਬਈ ਇਹ ਰਸਤਾ ਕਿੱਦਾਂ ਹੈ, ਕਿੱਦਾਂ ਨਹੀਂ। ਦੇਖੋ, ਰਸਤਾ ਕਰਨਾ ਸਾਫ਼ ਹੈ, ਚੰਗੀ ਗੱਲ ਆ। ਕਿਉਂ ਪੈਰ ਤਾਂ ਖਬਰ ਨਹੀਂ ਕਿੱਥੋਂ ਆਉਂਦਾ, ਕਿਹਦੇ ਕਿਹਦੇ ਨਹੀਂ ਆਉਣਾ, ਕਿਹਦੇ ਨਹੀਂ ਜਾਣੇ। ਭਈਏ ਵੀ ਜਾਂਦੇ ਆ, ਉਹਦਾ ਦੇਖਦਾ ਨਾ ਦੇਖਦਾ ਨਾ ਜਿਹੜਾ ਰਸਤਾ।
ਹਾਂਜੀ। ਹਾਂਜੀ। ਹੂੰ।
ਹੁਣ ਗੁਰਦੁਆਰੇ ਦੇ ਅੱਗੇ ਕਾਹਦੇ ਝਾੜੂ ਮਾਰਦੇ ਆ, ਮਾਰਦੇ ਆ ਨਾ, ਉਹਨਾਂ ਦੇ ਦੁੱਖ ਦਲਿੱਦਰ ਸਾਰੇ ਦੂਰ ਹੋ ਜਾਂਦੇ।
ਹਾਂਜੀ। ਹਾਂਜੀ। ਹਾਂਜੀ।
ਦੇਖੋ, ਆਪਣੇ ਦਿਲ 'ਚ ਨਾ ਰੱਖੋ।
ਚਲੋ ਇਹਨੂੰ।
ਆਪਾਂ ਰੋਟੀ ਮਿਲਦੀ ਆ ਗੁਰਦੁਆਰੇ 'ਚ ਵੀ ਆਪਾਂ ਖਾਂਦੇ ਆ, ਇਹ ਵੀ ਸਾਡਾ ਮੇਰੇ ਵਾਸਤੇ ਤਾਂ ਇਹ ਗੁਰਦੁਆਰਾ ਹੀ ਆ।
ਹਾਂ। ਅੱਛਾ ਅੱਛਾ।
ਠੀਕ ਹੈ, ਮੈਨੂੰ ਰਾਸ਼ਨ ਮਿਲਦਾ, ਮੈਨੂੰ ਸਾਰਾ ਕੁਝ ਮਿਲਦਾ, ਨਹਾਉਣੇ ਧੋਣੇ ਨੂੰ ਨਹਾਤੇ ਹੋਏ ਐਨ ਚਿੱਟੇ ਕੱਪੜੇ ਆ, ਕੋਈ ਸਾਬਣ ਦੀ ਲੋੜ ਨਹੀਂ, ਕੋਈ ਕਿਸੇ ਦੀ ਲੋੜ ਨਹੀਂ, ਮੰਗਣ ਦੀ ਪੈਂਦੀ।
ਹੂੰ।
ਇਹ ਮੇਰੇ ਵਾਸਤੇ ਪਰਮਾਤਮਾ।
ਇਹ ਡੈਡੀ ਨੇ ਕਰਿਆ ਵਾ ਸਾਰਾ ਕੁਝ।
ਇਹ ਸ਼ੀਰੇ ਬਾਈ ਦੀ ਮੋਟਰ ਆ, ਦੇਖੋ ਜੀ, ਮੈਂ ਹੱਥ ਲਾ ਕੇ ਕਹਿੰਦਾ ਮੈਂ ਉਰੇ ਹੀ ਰਹੂੰਗਾ, ਸਾਰੇ ਜ਼ਿੰਦਗੀ ਇੱਥੇ ਹੀ ਰਹੂੰਗਾ।
ਹੂੰ।
ਜਿਹੜੇ ਕਿਸੇ ਬੰਦੇ ਨੂੰ ਡਾਊਟ ਲੱਗਦਾ ਨਾ ਵੀ ਇਹ ਮੋਟਰ ਤੇ ਕੋਈ ਨਹੀਂ ਹੈਗਾ, ਚੌਵੀ ਘੰਟੇ ਉਹਦੀ ਹਾਜ਼ਰੀ ਉਰੇ ਲੱਗਦੀ ਆ ਉਹਦੀ ਨਾ।
ਹੂੰ।
ਉਹ ਪਏ ਬੈਠੇ ਆ ਉਹ।
ਚੱਲ ਚੱਲ ਠੀਕ ਹੈ, ਹੁਣ ਆ ਰੱਖ ਲਓ ਇਹਨੂੰ, ਮੈਂ ਸਵੇਰੇ ਲੈ ਕੇ ਜਾਂਦਾ। ਹੁਣ ਹਨੇਰਾ ਹੋ ਗਿਆ, ਕਿਆ ਉਹਦਾ ਦੁਕਾਨ ਪਾ ਹੋਣਾ ਕਿਆ ਨਾ ਪਤਾ ਨਹੀਂ।
ਠੀਕ ਹੈ ਜੀ, ਠੀਕ ਹੈ ਜੀ।
ਹੂੰ, ਗਲਤੀ ਬਲਤੀ ਬਈ ਮਾਫ ਕਰਿਓ।
ਉਹ ਕੋਈ ਗੱਲ ਨਹੀਂ, ਓਕੇ ਨਹੀਂ, ਆਪਾਂ ਡਰਨਾ ਨਹੀਂ।
ਹੂੰ।
ਆਪਣਾ ਬਾਈ ਹਾਜ਼ਰ, ਆਪਣੇ ਦਿਲ 'ਚ ਹਾਜ਼ਰ ਆ ਨਾ, ਇੱਥੇ ਮੋਟਰ ਪਰ ਵੀ ਹਾਜ਼ਰ ਆ, ਕੋਈ ਡਰਨਾ ਨਹੀਂ ਕਿਸੇ।
ਹਾਂਜੀ। ਹੂੰ। ਤੇ
ਕੋਈ ਨਹੀਂ, ਗੀਤ ਬਣਾਉਂਗਾ। ਬਾਈ ਨੇ ਆਇਆ ਆ ਗਿਆ ਲੈ ਇਹ ਪਰਮਾਤਮਾ ਦੀ ਹੈ।
ਦਵਾਂਗੇ ਗੁੱਡ ਨਿਊਜ਼।
ਕਦੇ ਉਂਗਲੀ ਇੱਕ ਇੱਕ ਗੱਲ ਜੇ ਕਿਸੇ ਨਾਲ ਨਾ ਗੱਲ ਕਰਨੀ, ਇੱਕ ਉਂਗਲੀ ਤਾਂ ਐਂ ਖੜੀ ਨਹੀਂ ਕਰਨੀ, ਹੱਥ ਜੋੜ ਕੇ ਪੰਜੇ ਉਂਗਲੀਆਂ ਖੜੇ ਕਰਨੀ।
ਹਾਂਜੀ ਹਾਂਜੀ
ਪੰਜਾਂ 'ਚ ਪਰਮੇਸ਼ਰ ਹੈ,
ਹੂੰ, ਠੀਕ ਆ ਬਾਈ, ਠੀਕ ਆ ਬਾਈ।
ਪੰਜਾਂ 'ਚ ਪਰਮੇਸ਼ਰ ਹੈ ਨਾ, ਬਸ ਇੱਕ 'ਚ ਨਹੀਂ, ਇੱਕ ਦਾ ਫਿਰ ਗੱਲਾਂ।
ਹਾਂਜੀ ਓਕੇ, ਠੀਕ ਹੈ, ਚਲੋ ਜੀ, ਓਕੇ ਫਿਰ,
ਓਕੇ ਜੀ, ਬਾਏ ਬਾਏ,
ਬਾਏ ਬਾਏ, ਮਿਲਦੇ ਹੁਣ ਅਗਲੀ ਵੀਡੀਓ 'ਚ, ਕੱਲ੍ਹ ਨੂੰ ਮਿਲਾਂਗੇ ਨਾ ਤੁਹਾਡੇ, ਫੇਰ ਆਉਂਗਾ ਮੁੜ ਕੇ, ਰੋਟੀ ਲੈ ਕੇ ਆਉਂਗਾ।
ਮਿਲਾਂ। ਹਾਂ
ਹੂੰ, ਚੰਗਾ ਜੀ ਫਿਰ।
ਅੱਛਾ।
ਲੋ ਬਾਈ, ਹੁਣ ਲੜੀਆਂ ਦੇਖੋ ਦੂਰ ਤੇ, ਉਹ ਜੇ ਉੱਪਰ ਲੱਗਣੀਆਂ ਤੇ ਫੇਰ ਹੋਰ ਘੈਂਟ ਲੱਗਣੀਆਂ ਇਹਦੀਆਂ। ਲੋ ਬਈ, ਹੁਣ ਨੇੜੇ ਤੇ ਦੇਖੋ ਐਨ। ਮੰਮੀ ਉਹ ਥੱਲੇ ਵਾਲੀ ਵਾਲੀ ਲਾਈਟਾਂ, ਮੈਂ ਇੱਧਰ ਵਾਲੀ ਬਾਲ ਦਿੰਦਾ। ਨਹੀਂ ਭਾਈਓ ਨਹੀਂ ਆਇਆ ਹੈਗਾ, ਭਾਈਓ ਨਹੀਂ ਆਇਆ।
ਤੇ ਕੱਲ ਨੂੰ ਆਊਗਾ ਮੈਨੂੰ ਲੱਗਦਾ।
ਹੂੰ, ਲੋ ਵੀ ਇਹ ਉਰੇ ਤੇ ਪੂਰੀਆਂ ਦਿਖਾਉਣਗੀਆਂ,
ਦਿਖਦੀ ਆ।
ਵਾਈਡ ਐਂਗਲ ਸਾਫ਼ ਨਹੀਂ ਆਉਂਦੀਆਂ। ਹਾਂ ਦੇਖੋ,
ਚਲੋ।
ਦੱਸਿਆ ਬਈ, ਸੋਹਣੀ ਲੱਗਦੀਆਂ ਲੱਗੀਆਂ ਵੀਆਂ। ਅਗਲੇ ਸਾਲ ਦੂਏ ਲੋਟ ਲਾਵਾਂਗੇ ਅੰਮੀ, ਐ ਲੰਬੀਆਂ ਲੰਬੀਆਂ, ਉਹ ਜ਼ਿਆਦਾ ਘੈਂਟ ਲੱਗਣਗੀਆਂ। ਚੱਲਣਾ ਸੋਹਣਾ ਹੈ ਨਾ ਅੰਮੀ। ਤੇ ਹੁਣ ਕਰਦੇ ਆਪਾਂ ਵੀਡੀਓ ਬੰਦ, ਤੇ ਗਲਤੀ ਬਲਤੀ ਬਾਈ ਮਾਫ ਕਰਿਓ। ਓਕੇ, ਬਾਏ ਬਾਏ, ਮਿਲਦੇ ਕਿਸੇ ਅਗਲੀ ਵੀਡੀਓ 'ਚ।